और हिले बहन घरवा जब तो कहाँ कहाँ करा लो ना उनका गांव منه مائي چيکي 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 ਨਾਮ ਤੁਹਾਡਾ ਕਿਥੋਂ ਦੇ ਰਹਿਣ ਵਾਲੇ ਮੇਰਾ ਨਾਮ ਪ੍ਰਕਾਸ਼ ਸਿੰਘ ਹੈ ਮਤਪੁਰੇ ਤੋਂ ਆਈ ਸੀ ਫਿਰ ਜਿਹੜਾ ਅੰਡਰਪ੍ਰਿਜ ਦੇ ਨੀਚੇ ਗੱਡੀ ਫਸੀ ਸੀ ਕਿੰਨੇ ਜਣੇ ਸੀ ਤੇ ਗੱਡੀ ਸੀ ਅਸੀਂ 4 ਜਣੇ ਸੀ ਗਈ ਕੀ ਕਾਰਨ ਪਤਾ ਨਹੀਂ ਲੱਗਿਆਗਾ ਪਾਣੀ ਵਾਲਾ ਸੀ ਗਈ ਸਾਨੂੰ ਪਤਾ ਹੀ ਨਹੀਂ ਸੀਗਾ ਵੇਤੇ ਪਾਣੀ ਇੱਥੇ ਇੰਨਾ ਖੜਾਗਾ ਫੋ ਗੱਡੀ ਬਾੜੀ ਮੜ ਕੇ ਬਸ ਇੱਕੇ ਤੰਮ ਵਿੱਚ ਚਲੀ ਗਈ ਮੁੜ ਕੇ ਵਾਪਸ ਮੁੜ ਕੋਈ ਨਹੀਂ ਉਹ ਕੋਣ ਕੋਣ ਸੀ ਵਿੱਚ ਮੈਂ ਸੀ ਗਈ ਮੇਰੇ ਮਾਸੜ ਜੀ ਸੀਗੇ ਨਾਲ ਦੋ ਸਿਸਟਰ ਸਿੰਘਾਂ ਮੇਰੇ ਕਾਂ ਉਹਨਾਂ ਦੇ ਹਾਲਤ ਕਿੱਲਾ ਠੀਕ ਹੈ ਹੁਣ ਤਾਂ ਕੱਢਿਆ ਕਿੰਨਾਂ ਨੇ ਜੀ ਜਿਹੜੇ ਆਮ ਲੋਕ ਹੈ ਉਹਨਾਂ ਨੇ ਕੱਢਿਆਗਾ ਲੱਗਦਾ ਨਹੀਂ ਅੱਜ ਜਿਹੜੀ ਨਗਰ ਨਿਗਮ ਦੀ ਲਾਹਰਪਰਵਾਈ ਸਾਹਮਣੇ ਆ ਰਹੀ ਹੈ ਤੁਸੀਂ ਮਸਾਂ ਬਚ ਗਏ। ਹਾਂਜੀ ਸਰ ਬਸਾਂ ਹੀ ਬਚਾਈ ਅਸੀਂ। ਇਹ ਲੋਕਾਂ ਨੂੰ ਕਿਹਾਉਂਗੇ। ਲੋਕਾਂ ਦਾ ਬਸ ਇਹ ਕਹਿਣਾ ਕਿ ਨਗਰ ਨਿਗਮ ਨੂੰ ਹੀ ਚਾਹੀਦਾ ਇਹਦੇ ਕੁਸ਼ ਕਰਨ ਦਾ ਹੱਲ ਪਾਣੀ ਦਾ। ਜਾਣੀ ਮਾਨੇ ਕੋਈ ਨੁਕਸਾਨ ਨਹੀਂ ਹੋਇਆ। ਨਹੀਂ ਨਹੀਂ ਜਾਣੀ ਮਾਨੇ ਕੋਈ ਨੁਕਸਾਨ ਨਹੀਂ। ਗੱਡੀ ਦਾ ਨੁਕਸਾਨ ਹੋ ਗਿਆ ਅੱਡੀ ਜਿਹੜੀ ਪਾਣੀ ਚ ਡੁੱਬੀ ਖੜੀ ਆ। ਗੱਡੀ ਕਿਹੜੀ ਸਾਡੀ? ਆਰਟਿਕਾਈ। ਤੁਸੀਂ ਠੀਕ ਹੋ? ਹਾਂਜੀ। ਪਰਿਵਾਰ ਸਭ ਠੀਕ ਹੈ ਸਰ? ਹਾਂਜੀ। ਕਦੇ ਪਹੁੰਚੋ ਕੀ ਸਥਿਤੀ ਹੈ? ਵਾਹੀ ਗੁਰਦਿੱਕਾ ਖਾਲਸਾ। ਵਾਹੀ ਗੁਰਦਿੱਕੀ ਫਤ ਸਾਹਿਬ ਸ਼੍ਰੀ ਗੁਰਗ੍ਰਾਂਤ ਸਾਹਿਬ ਜੀ ਮਹਾਰਾਜ ਜਿਨ੍ਹਾਂ ਦਾ ਲੱਖ ਲੱਖ ਵਾਰ ਸ਼ੁਕਰਾਨਾ ਜਿਨ੍ਹਾਂ ਨੇ ਸੇਵਾ ਬਖਸ਼ੀ ਆ ਕਿਉਂਕਿ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਸਾਰੇ ਹੀ ਸੇਵਾਦਾਰ ਹਮੇਸ਼ਾ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਚਾਹੇ ਕੋਈ ਰੇਲਵੇ ਵਾਲੀ ਡੈੱਡ ਬਡੀ ਹੋਵੇ ਚਾਹੇ ਨਹਿਰਾਂ ਵਾਲੀ ਹੋਵੇ ਜਾਂ ਰੋਡ ਐਕਸੀਡੈਂਟ ਤੇ ਜਾਂ ਇਦਾਂ ਦੀਆਂ ਜਣੀਆਂ ਐਵੇਂ ਘਟਮਾਵਾਂ ਹੁੰਦੀਆਂ ਉਥੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਹਮੇਸ਼ਾ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਮੈਂ ਧੰਨਵਾਦ ਕਰਦਾ ਹਾਂ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਸੇਵਾ ਬਖਸ਼ੀ ਆ ਅੱਜ ਮੀਂਹ ਦਾ ਕਹਿਰ ਬਹੁਤ ਜ਼ਿਆਦਾ ਸੀ ਕਿਉਂਕਿ ਮੀਂਹ ਦੇ ਕਹਿਰ ਦੇ ਹੋਣ ਦੇ ਜਿਆਦਾ ਕਰਕੇ ਕਿਉਂਕਿ ਜਿੱਥੇ ਤੁਸੀਂ ਹੁਣ ਵੀ ਵੇਖ ਰਹੇ ਆ ਮੇਰੇ ਕੋਲ 3 ਘੰਟੇ ਹੋ ਗਏ ਆ بارش ਹੱਟੀ ਨੂੰ ਰੇਲਵੇ ਰੋਡ ਦਾ ਆਪਾਂ ਬਤਮ ਸਿੰਘ ਦਾ ਮੰਜੇਸਟੇਟ ਕੋਰਡ ਦਾ ਸਾਰਾ ਪਾਣੀ ਹੈ ਉਹ ਬ੍ਰਿਜ ਦੇ ਥੱਲੇ ਆਉਂਦਾ ਕਿਉਂਕਿ ਓਵਰ ਬ੍ਰਿਜ ਦੇ ਥੱਲੇ ਆਉਣ ਦੇ ਕਾਰਨ ਜਿਹੜਾ ਕਿ ਰੇਲਵੇ ਟਰੈਕ ਜਿਹੜਾ ਉੱਪਰ ਚੱਲਦਾ ਪਿਆ ਇੱਥੇ ਵੱਡੀ ਮਾਤਰਾ ਦੇ ਵਿੱਚ ਜਿਹੜਾ ਅੱਜ ਕਿ ਪਾਣੀ ਜਮਾ ਹੋ ਗਿਆ ਸੀ 15 20 ਫੁੱਟ ਦੇ ਕਰੀਬ ਤੇ ਸਵੇਰ ਤੋਂ ਹੀ ਨਗਰ ਨਗਮ ਦੇ ਜਿਹੜੇ ਮੁਲਾਜ਼ਮਾਂ ਸਾਡਾ ਹਜੇ ਵੀ ਹੁਣ ਵੀ ਜਨਰੇਟਰ ਜੇ ਤੁਸੀਂ ਜਾ ਕੇ ਕੋਈ ਹਜੇ ਵੀ ਚੱਲ ਰਿਹਾ ਕਿਉਂਕਿ ਜਦੋਂ ਪਾਣੀ ਵੱਡੀ ਮਾਤਰਾ ਦੇ ਆਸ-ਪਾਸੋਂ ਏਰੀਆ ਦਾ ਜਿਹੜਾ ਕਿ ਇੱਕ ਤਾਂ ਦੇ ਕੱਤਰ ਹੁੰਦਾ ਵਾ ਤੇ ਫਿਰ ਪਾਣੀ ਨਿਕਲਣ ਨੂੰ ਟਾਈਮ ਲੱਗ ਜਾਂਦਾ ਮੈਂ ਅੱਜ ਸਵੇਰ ਤੋਂ ਹੀ ਕਹਿ ਸਕਦਾ ਵੀ ਸ਼ਹਿਰ ਦੇ ਵਿੱਚ ਵੱਖ-ਵੱਖ ਪੁਆਇੰਟਾਂ ਦੇ ਉੱਤੇ ਆਪਣੀ ਜਿੰਨੀ ਵੀ ਮੈਂ ਸੇਵਾ ਕਰ ਸਕਦਾ ਜਾਂ ਜਿੰਨੀ ਵੀ ਡਿਊਟੀ ਮੈਂ ਕਰ ਸਕਦਾ ਮੈਂ ਕਦੇ ਵੀ ਆਪਦੇ ਆਪ ਨੂੰ ਮੇਅਰ ਦੇ ਅਹੁਦੇ ਤੇ ਬਰਾਬਰ ਨਹੀਂ ਸਮਝਾ ਇੱਕ ਮੋਗੇ ਸ਼ਹਿਰ ਦਾ ਨਾਗਰਿਕ ਹੋਣ ਦੇ ਨਾਤੇ ਇੱਕ ਸੇਵਾਦਾਰ ਹੋਣ ਦੇ ਨਾਤੇ ਕਿਉਂਕਿ ਇਹ ਨਹੀਂ ਵੀ ਅਸੀਂ ਕੋਈ ਦਿਖਾਵਾ ਕਰਦੇ ਆਂ ਜਿਵੇਂ ਅੱਜ ਕੱ ਲਈ ਵੀ ਸਾਨੂੰ ਨਗਰ ਰੰ ਮਿਲਿਆ ਦੋ ਸਾਲਾਂ ਤੋਂ ਸੀਟ ਜੇ ਕਿ ਅਸੀਂ ਮੈਂ ਨਗਰਨਗਨ ਦੇ ਵਿੱਚ ਮੇਰਾਂ ਕਿਉਂਕਿ ਮੇਰ ਵਾਲਾ ਔਦਾ ਸੀ ਹਟ ਕੇ ਹਮੇਸ਼ਾ ਜਿਹੜੀ ਲੋਕਾਂ ਦੀ ਸੇਵਾ ਨੂੰ ਸਮਰਪਿਤ ਰਹਿੰਨੇ ਆ ਕਿਉਂਕਿ ਜਿੱਥੇ ਗੁਰੂ ਸਾਹਿਬਾਂ ਬਖਸ਼ਿਸ਼ ਕਰਦੇ ਆ ਸੇਵਾ ਵੀ ਉੱਥੇ ਹੀ ਹੁੰਦੀ ਆ ਕਿਉਂਕਿ ਸੇਵਾ ਸਿਮਰਨ ਇੱਕ ਐਵ ਜੀ ਦਾਤਾ ਨਾ ਤਾਂ ਕਿਸੇ ਵੀਰ ਨੂੰ ਮਿਲ ਸਕਦੀ ਆ ਨਾ ਕਿਸੇ ਭੈਣ ਨੂੰ ਮਿਲ ਸਕਦੀ ਆ ਨਾ ਕਿਸੇ ਬੱਚੇ ਨੂੰ ਮਿਲ ਸਕਦੀ ਆ ਕਿਉਂਕਿ ਜਿੱਥੇ ਗੁਰੂਆਂ ਦੀ ਬਖਸ਼ਿਸ਼ ਹੁੰਦੀ ਆ ਸੇਵਾ ਵੀ ਉੱਥੇ ਹੀ ਸ਼ੋਭਦੀ ਆ ਤੇ ਉੱਥੇ ਹੀ ਸੇਵਾ ਗੁਰੂ ਮਹਾਰਾਜ ਆਪ ਕਰਵਾ ਲੈਂਦੇ ਆ ਦੱਸੋ ਕਿੰਨੇ ਜਣੇ ਕਾਰਜੇ ਸਵਾਰ ਸੀ ਉਹਨਾਂ ਦੀ ਹਾਲਤ ਕਿੱ ਦੇ ਮੁਤਾਬਕ ਵੀਰ ਜੀ ਇੱਕ ਖਾਲਸਾ ਜੀ ਸਾਡੇ ਵੀਰ ਤੇ ਤਿੰਨ ਬੱਚੀਆਂ ਜਿਹੜੀਆਂ ਤਿੰਨ ਪਰਿਵਾਰਕ ਮੈਂਬਰ ਸੀਗੇ ਪਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਦਾ ਜਾਨੀ ਨੁਕਸਾਨ ਤੋਂ ਬਚਤ ਹੋ ਗਈ ਆ ਜਿੱਥੇ ਸਾਡੀ ਡਿਊਟੀ ਬਣਦੀ ਆ ਅੱਜ ਜਿਹੜੀ ਕਿ ਹੁਣ ਨਗਰ ਨਗਰ ਕੌਂਗਮ ਦੇ ਸਯੋਗ ਦੇ ਸਾਡੀ ਕਿ ਫਾਰਵਰਗੇਟ ਦੀ ਗੱਡੀ ਵੀ ਸਾਡੀ ਇੱਥੇ ਆਈ ਵੀ ਆ ਤੇ ਸਮਾਜ ਸੇਵਾ ਸਾਇਟੀ ਦੇ ਮੇਰੇ ਭਰਾ ਕਿਉਂਕਿ ਅਸੀਂ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਅਸੀਂ ਕਦੇ ਨਹੀਂ ਵੇਖਿਆ ਕਿਤੇ ਗਰਮੀ ਆ ਸਰਦੀ ਆ ਮੀਂਹ ਪੈਂਦਾ ਤੇ ਵੀ ਅਸੀਂ ਰਜਾਈ ਦੇ ਵਿੱਚ ਬਹਿ ਜਾਈਏ ਜਾਂ ਸਾਡੇ ਘਰ ਦੇ ਕਹਿਣਗੇ ਵੀ ਇੱਥੇ ਸੇਵਾ ਤੇ ਨਹੀਂ ਜਾਣਾ ਜਦੋਂ ਗੁਰੂ ਦੀ ਬਖਸ਼ਿਸ਼ ਹੁੰਦੀ ਆ ਘਰਦਿਆਂ ਦਾ ਸਯੋਗ ਹੁੰਦਾ ਵਾ ਫੇਰ ਇਹ ਗੀਆਂ ਸੇਵਾ ਨੂੰ ਸਮਰਪਿਤ ਹੋਇਆ ਜਾਂਦਾ ਜਿਹੜੀ ਹੁਣ ਗੱਡੀ ਇਹ ਬਾਹਰ ਕੱਢੀ ਗਈ ਆ ਸਾਡੀ ਵੈਂਚ ਮਸ਼ੀਨ ਦੀ ਐਮਰਜੈਂਸੀ ਗੱ ਰੋਡ ਐਕਸੀਡੈਂਟ ਉਹਦੇ ਜਿਹੜੇ ਕਿ ਸਾਡੇ ਭੈਣ ਭਰਾ ਗੱਡੀਆਂ ਦੇ ਵਿੱਚ ਫਸ ਜਾਂਦੇ ਆ ਤੇ ਫਿਰ ਇਹਨਾਂ ਦੀ ਮਦਦ ਨਾਲ ਅਸੀਂ ਉਹਨਾਂ ਨੂੰ ਬਾਹਰ ਕੱਢਦੇ ਆ ਤੇ ਉਸ ਦੀ ਮਦਦ ਦੇ ਨਾਲ ਇਹ ਵੀ ਵੀਰ ਦੀ ਗੱਡੀ ਜਿਹੜੀ ਬਾਹਰ ਕੱਢੀ ਗਈ ਆ ਤੇ ਪਰਿਵਾਰਕ ਮੈਂਬਰਾਂ ਦਾ ਅਸੀਂ ਹਮੇਸ਼ਾ ਅਰਦਾਸ ਕਰਦੇ ਆ ਸੱਚੇ ਪਾਤਸ਼ਾਹ ਅੱਗੇ ਕੋਈ ਵੀ ਭੈਣ ਭਰਾ ਹੋਵੇ ਆਪਦੇ ਘਰ ਵਿੱਚ ਖੁਸ਼ੀ ਜੀਵਨ ਬਤੀਤ ਕਰੇ ਕਿਉਂਕਿ ਮੈਂ ਜਿੱਥੇ ਕਲਕੱਤਾ ਕਿਉਂਕਿ ਨਗਰ ਨਗਮ ਦੇ ਮੁਲਾਜ਼ਮਾਂ ਵੱਲੋਂ ਵੀ ਸਾਡੀ ਤਾਂ ਮੈਂ ਬਸ ਕਰੀਬ ਕਹਿ ਸਕਦਾ ਵੀ 10-15 ਮਿੰਟ ਵਾਸਤੇ ਹੀ ਬੜਾ ਜੇ ਪਾਸੇ ਗਿਆ ਸੀ ਮੈਂ ਹੁਣ ਸੋਚਿਆ ਸੀ ਵੀ ਚਲੋ ਮੈਂ ਘਰੇ ਜਾ ਆਵਾਂ ਤੇ ਜਦੋਂ ਨਾਲ ਸਾਡੀ ਟੀਮ ਸਾਡੀ ਕੋਸ਼ਿਸ਼ ਕਰਨੀ ਪਈ ਸੀ ਸਾਡੀ ਤੁਸੀਂ ਦੇਖ ਹੀ ਰਹੇ ਹੋ ਜੀ ਮੇਰਾ ਖ ਲੱਗਦਾ ਜੀ ਕਰੀਬ ਪੌਣੇ ਕ ਘੰਟਾ ਲੱਗ ਗਿਆ ਗੱਡੀ ਕੱਢਣ ਨੂੰ ਕਿਉਂਕਿ ਸਾਨੂੰ ਪ੍ਰੋਪਰ ਜਗ੍ਹਾ ਨਹੀਂ ਮਿਲ ਰਹੀ ਸੀ ਸੰਗਲਨੀ ਵਿੱਚ ਉਹਦੀ ਨਿਕਲ ਰੱਖਿਆ ਸੀ ਕੁੰਡੇ ਦੇ ਵਿੱਚ ਦੀ ਕਿਉਂਕਿ ਪਾਣੀ ਵੀ ਡੂੰਗਾ ਸੀਗੀ ਤੇ ਉਹਦੇ ਕਰਕੇ ਥੋੜੀ ਜੀ ਮਸ਼ਾ ਤਾਂ ਆ ਗਈ ਤੇ ਜੇ ਵੱਲੋਂ ਸਵਾਲ ਕੀਤੇ ਜਾ ਰਹੇ ਕਿ ਨਗਰਪਿੰਡ ਦੀ ਲਾਹ ਪਰਵਾਈ ਹੈ ਪਰ ਤੁਸੀਂ ਮੌਕੇ ਤੇ ਪਹੁੰਚ ਕੇ ਜਿਹੜੀ ਇਹ ਵੱਡਾ ਹਾਸਾ ਹੋਂ ਤੋਂ ਬਚਾ ਲਈਏ ਦੇਖੋ ਜੀ ਨਗਰ ਨਗਨ ਦੀ ਤਾਂ ਪ੍ਰਵਾਹ ਮੈਥੋਂ ਤਾਂ ਕਹਦਾ ਜਦੋਂ ਹੁਣ ਪਹਾੜਾਂ ਦੇ ਪਹਾੜੀ ਏਰੀਆ ਦੇ ਵਿੱਚ ਤੁਸੀਂ ਵੇਖਦੇ ਆ ਕਦੇ ਬੱਦਲ ਫਟ ਜਾਂਦਾ ਜਾਂ ਕਿਤੇ ਭਾਰੀ بارش ਹੋ ਜਾਂਦੀ ਜਾਨੀ ਨੁਕਸਾਨ ਹੋ ਜਾਂਦੇ ਆ ਉਥੇ ਕੀ ਉਥੇ ਨਗਰ ਨਗ ਮੈਠਾ ਵਾ ਪਾਣਾ ਨੇ ਵਿੱਚ ਜੋ ਇੱਥੇ ਤੇ ਗੱਲ ਕਰਦੇ ਜੇ ਨਗਰ ਨਗ ਦੀ ਡਿਊਟੀ ਜਿੱਥੇ ਬਣਦੀ ਆ ਐਡੀ ਭਾਰੀ ਮਾਤਰਾ ਜੇ بارش ਹੋਈ ਹੋਊਗੀ ਸਾਰਾ ਸ਼ਹਿਰ ਦਾ ਪਾਣੀ ਇੱਕ ਥਾਂ ਤੇ ਜਾਂ ਕਤਰ ਹੋ ਗਿਆ ਤੇ ਉਹ ਚ ਨਗਰ ਨਗ ਦਾ ਕੀ ਹੈ ਦੋਸ਼ ਆ ਜੇ ਨਗਰ ਨਗ ਦਾ ਦੋਸ਼ ਆ ਤੁਸੀਂ ਮੈਨੂੰ ਇੱਕੋ ਹੀ ਦੱਸਦੇ ਸ਼ਹਿਰ ਤੋਂ ਤਨ ਦੇ ਨਾਲ ਡਿਊਟੀ ਕਰ ਰਿਆ ਵਾਂ ਸ਼ਹਿਰ ਦੇ ਬੂਟਾ ਬੂਟ ਵੀ ਨਹੀਂ ਪਾਇ ਬੂਟ ਵੀ ਮੈਂ ਹੁਣ ਸ਼ਾਮ ਨੂੰ ਪਾਈ ਸੀਗੇ ਵੀ ਵਾਣ ਮੈਂ ਘਰੇ ਜਾਣਾ ਵਾਂ ਤੇ ਆ ਹੁਣ ਦੁਬਾਰਾ ਫਿਰ ਤੁਸੀਂ ਦੇਖ ਲਓ ਉੱਤੋਂ ਤੋਂ ਥੱਲੇ ਤੱਕ ਤੇ ਸਾਰੇ ਪਾਣੀ ਜੇ ਹਜੇ ਵੀ ਕਹਿੰਦੇ ਜੀ ਜਿਨ੍ਹਾਂ ਨੇ ਲਾਂਤਾਂ ਦੇਣੀਆਂ ਤਾਂ ਲਾਂਤਾਂ ਲਈ ਜਾਣ। ਇੱਕ ਹੋਰ ਗੱਲ ਸੋਚਣ ਵਾਲੀ ਗੱਲ ਆ ਵੀ। ਉਹ ਬੋਰ ਸੜਦਾ ਹੋਇਆ ਗਿਆ ਜੀ ਟਿਊਬਲ ਚੱਲ ਰਿਹਾ ਜਨਰੇਟਰ ਵੀ ਚੱਲ ਰਿਹਾ ਫੇਰ ਨਾਲ ਇਹ ਵੀ ਰੁਕਿਆ ਜਾ ਰਿਹਾ ਉਹਨਾਂ ਨੇ ਵੀ ਭਾਈ ਇੱਥੇ ਗੱਡੀ ਨਹੀਂ ਲੱਗ ਜਾਨੀ ਉੱਥੇ ਕਿਉਂ ਨਹੀਂ ਜਦੋਂ ਹੁਣ ਦੇਖੋ ਜੀ ਕੋਈ ਵੀ ਬੰਦਾ ਜੇ ਹੁਣ ਮੈਂ ਜਦੋਂ ਸਵੇਰੇ ਆਇਆ ਇੱਥੇ ਦੋ ਆਦਮੀ ਮੋਟਰਸਾਈਕਲ ਨੌਜਵਾਨ ਵੀਰ ਖੜੇ ਕਰਕੇ ਦੇ ਵਿੱਚ ਨਹੀਂ ਜਾਣ ਵੀ ਦੱਸੋ ਇਹ ਨੌਣ ਵਾਲੀਆਂ ਜਿੱਦਾਂ ਵੀ ਇਹ ਟਿਕਨਸ ਬੋਰਡ ਆ ਜਾ ਕੇ ਪੁਲ ਬਣਿਆ ਵਿਆਹ ਵੀ ਨੌਣ ਵਾਲਾ ਇਹ ਲੋਕ ਜਾਨ ਬੁੱਝ ਕੇ ਖੱਜਲ ਕਰਦੇ ਆ ਲਾਲ ਦਾਨ ਦਿੰਦੇ ਆ ਜਦੋਂ ਜਦੋਂ ਬੰਦਾ ਮੈਂ ਦੱਸਦਾ ਜਦੋਂ ਬੰਦਾ ਮਰਿਆ ਪਿਆ ਹੁੰਦਾ ਉਦੋਂ ਕਹਿੰਦੇ ਜੀ ਬਹੁਤ ਸੋਹਣੇ ਕਾਰਜ ਕਰਦਾ ਜਦੋਂ ਬੰਦਾ ਜਾਂਦਾ ਵਾ ਸੇਵਾ ਨੂੰ ਸਮਰਪਿਤ ਆ ਉਦੋਂ ਕਿਉਂ ਨਹੀਂ ਤੁਸੀਂ ਕਹਿੰਦੇ ਯਾਰ ਇੱਕ ਮੁੱਖ ਵਿੱਚ ਹੀ ਬੋਲਿਆ ਤੁਸੀਂ ਕਹਿਣਾ ਯਾਰ ਬਹੁਤ ਸੋਹਣੇ ਕਾਰਜ ਕਰਦਾ ਇਹ ਸਾਡੇ ਜਿਹੜੇ ਭਰਾ ਵਾ ਇਹਨਾਂ ਦਾ ਉਤਸ਼ਾਹ ਬਣੇ ਇਹ ਸੇਵਾ ਨੂੰ ਸਮਰਪਿਤ ਆ ਜੋ ਮਾਰੇ ਪੈਦੀ ਤੁਸੀਂ ਲਾਂਭ ਪੈਣੀ ਜਾਂ ਮਰੇ ਪੈਰੇ ਜਾ ਕੇ ਕਿ ਸ਼ਰਧਾਂਗੀਆਂ ਦੇਵੋਗੇ ਤੁਸੀਂ ਜਾ ਕੇ ਉੱਥੇ ਕਹੋਗੇ ਜੀ ਇਹ ਬਹੁਤ ਸੁਣੇ ਕਰਦੇ ਫੇਰ ਕਿਨੇ ਵੇਖਣੇ ਆ ਹਾਂ ਇਹ ਹੀ ਗੱਲ ਦੋਸਤ